ਯੋਧ ਨਸ਼ਿਆਂ ਦੇ ਵਿਰੁੱਧ ਤਹਿਤ ਫਾਜ਼ਿਲਕਾ ਪੁਲਿਸ ਮੁਖੀ ਵੱਲੋਂ ਅੱਜ ਅਬੌਰ ਤੇ ਨਾਲ ਗੁਬਿੰਦਗੜ ਵਾਸੀ ਮੋਹਨ ਸਿੰਘ ਦੇ ਘਰ ਤੇ ਬਲਡੋਜੋ ਚਲਾਇਆ ਅਤੇ ਘਰ ਨੂੰ ਮਟਿਆ ਮੇਲ ਕਰ ਦਿੱਤਾ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਜ਼ਿਲ੍ਹਾ ਪੁਲਿਸ ਮੁਖੀ ਸਰਦਾਰ ਵਰਿੰਦਰ ਬਰਾੜ ਨੇ ਕਿਹਾ ਕਿ ਜੇਕਰ ਕੋਈ ਸੁਧਰਨਾ ਚਾਹੁੰਦਾ ਹੈ ਤੇ ਪੰਚਾਇਤ ਉਸ ਬਾਰੇ ਲਿਖ ਕੇ ਦਿੰਦੀ ਹੈ ਤਾਂ ਉਸ ਬਾਰੇ ਵਿਚਾਰ ਕੀਤਾ ਜਾ ਸਕਦਾ ਹੈ ਇਸ ਬਾਰੇ ਨਸ਼ਿਆਂ ਦੇ ਵਿਰੁੱਧ ਕਾਰਵਾਈ ਜਾਰੀ ਰਹੇਗੀ ਐਸਐਸਪੀ ਨੇ ਹੋਰ ਕੀ ਕੁਝ ਕਿਹਾ ਸਭ ਕੋ ਜਾਣਨ ਲਈ ਬਣੇ ਰਹੋ ਹਾਂ ਆਪਣਾ ਨਸ਼ਾ ਕਰਦਾ ਹੈਗਾ ਸੀ ਮੋਹਨ ਸਿੰਘ ਸਨੂ ਬਿੱਕਰ ਸਿੰਘ ਗੁਬਿੰਦਗੜ੍ਹ ਦਾ ਰਹਿਣਾਣਾ ਤੇ ਇਹ ਹੈਰੋਇਨ ਸਮਗਲਿੰਗ ਦਾ ਕੰਮ ਕਰਦਾ ਸੀਗਾ ਇਹਦੇ ਤਿੰਨ ਪਰਚੇ ਦਰਜ ਇਹ ਕਾਫੀ ਦੇਰ ਤੋਂ ਕਰ ਰਿਹਾ ਸੀਗਾ ਤੇ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਨਸ਼ਾ ਬੁਧ ਮਹਿੰਮ ਜਿਹੜਾ ਡੈਮੋਲੇਸ਼ਨਸ ਦਾ 올ਓਵਰ ਪੰਜਾਬ ਚੱਲ ਰਿਹਾ ਉਹਦੇ ਚ ਅੱਜ ਫਾਜ਼ਿਲਕਾ ਪੁਲਿਸ ਵੱਲੋਂ ਜਿਹੜਾ ਉਹਦਾ ਕਾਰ ਅ ਰਮਾਨਿਸ਼ ਕੀਤਾ ਗਿਆ ਹੈ ਉਹਦੇ ਇਹਦੇ ਕਾਫੀ ਦਿਨ ਤੋਂ ਇਹ ਡਰ ਦਾ ਕੰਮ ਕਰ ਰਹੇ ਤੇ ਹੁਣ ਫਿਲਹਾਲ ਇਹ ਹੁਣ ਪਛੇਹੀ ਬਾਹਰ ਆਇਆ ਹੈ ਨਾ ਤਿੰਨ ਪਰਚੇ ਤੇ ਪਹਿਲਾ ਦਰਜ ਹੈਗੇ ਤੇ ਸਾਨੂੰ ਬਸ ਇਹੀ ਹੈਗਾ ਸਾਰਿਆਂ ਨੂੰ ਇਹ ਪੀਣਾ ਕਿ ਆਪਾਂ ਨਸ਼ਾ ਤਿਆਗੀਏ ਨਾ ਨਸ਼ਾ ਬੀਚੀਏ ਤੇ ਨਾ ਹੀ ਜਿਹੜਾ ਹੈਗਾ ਨਸ਼ਾ ਲੈਣਾ ਪੰਜਾਬ ਸਰਕਾਰ ਵੱਲੋਂ ਮਹਿੰਮ ਚਲਾਈ ਦੀ ਸਿਰਦੀ ਰਹਿਨਮਾਈ ਹੈ ਜਿਹੜਾ ਇਕੱਲਾ ਅਸੀਂ ਇਹ ਨਹੀਂ ਹੈਗਾ ਕਿ ਅਸੀਂ ਕਾਰਵਾਈ ਕਰ ਰਹੇ ਹਾਂ ਸਾਨੂੰ ਪਹਿਲਾ ਸਾਡਾ ਫਰਜ਼ ਇਹੀ ਹੈ ਕਿ ਅਸੀਂ ਜਿਹੜਾ ਇਹ ਕੋਰ ਲੋਕ ਘਰੋਂ ਘਰੋਂ ਕੱਢੀਏ ਉਹਦੇ 'ਚ ਜਿਹੜਾ ਸਾਰਿਆਂ ਦਾ ਸਾਥ ਚਾਹੀਦਾ ਸਾਰਿਆਂ ਦੇ ਸਾਥ ਬਣਾਏ ਪੋਸੀਬਲ ਨਹੀਂ ਹੈਗਾ ਇਹਦੇ 'ਚ ਇੱਕ ਇੱਕ ਬੰਦੇ ਨੂੰ ਆਪਣਾ ਰੋਲ ਪਲੇ ਕਰਨਾ ਹੈਗਾ ਜਦੋਂ ਤੋਂ ਬੱਚਾ ਆਪਣਾ ਜਨਮ ਲੈਂਦਾ ਤਾਂ ਪੇਰੈਂਟਸ ਦਾ ਪੇਰੈਂਟਸ ਤੋਂ ਬਾਅਦ ਸਕੂਲ ਦਾ ਸਕੂਲ ਤੋਂ ਬਾਅਦ ਉਸ ਤੋਂ ਬਾਅਦ ਆਪਸ دوست ਦਾ ਤੁਹਾਡੇ ਰਿਸ਼ਤੇਦਾਰਾਂ ਦਾ ਤੇ ਆਲੇ ਦੁਆਲੇ ਜਿਹੜੇ ਸੱਜਣ ਹੈਗੇ ਆ এডুকেশনিস্ট ਨੇ ਹੈ ਨਾ ਤੇ ਉਸ ਤੋਂ ਬਾਅਦ ਡਾਕਟਰਸ ਦਾ 19 ਦਾ ਸਾਰੇ ਕੰਬਾਈਨ ਮੈਂ ਕਹਿੰਨਾ ਇੱਕ ਪ੍ਰੋਸੈਸ ਸ ਹੈਂਡ ਪ੍ਰੈਸ ਜੀ ਤੋ ਮੇਰਾ ਕੀ ਆਪਾ ਦੁਹਰੇ ਹੈ ਤੋ ਤੁਸੀਂ ਹੀ ਸਾਰਾ ਜਿਹੜਾ ਹੈਗਾ ਇਸ ਨੂੰ ਜਿਹੜਾ ਹੈਗਾ ਉੱਪਰ ਤੱਕ ਪਹੁੰਚਾਉਣਾ ਤੇ ਆਇਨਾ ਵੀ ਤੁਸੀਂ ਦਿਖਾਉਣਾ ਕਿੱਥੇ ਸੱਚਾ ਕਿੱਥੇ ਕੀ ਹੋ ਰਿਹਾ ਹੈਗਾ ਸੋ ਉਸ ਚੀਜ਼ ਨੂੰ ਜਿਹੜੇ ਹੈਗੀਆਂ ਅਸੀਂ ਪੁਲਿਸ ਪ੍ਰੈਸ ਮਿਲ ਕੇ ਬਹੁਤ ਹੀ ਜਿਹੜੇ ਹੈਗੀਆਂ ਆ ਇੱਕ ਦੂਜੇ ਨਾਲ ਮਿਲ ਕੇ ਇਹਨੂੰ ਆਪਾਂ ਜਿਹੜਾ ਸਫਲ ਬਣਾ ਰਹੇ ਹਾਂ ਮੇਰੀ ਉਮੀਦ ਹੈ ਮੈਂ ਸਾਰੇ ਫਾਦਲ ਕਾ ਜਿਹਨੂੰ ਹੀ ਬੇਨਤੀ ਕਰਦਾ ਕਿ ਨਸ਼ਾ ਜਿਹੜਾ ਹੈਗਾ ਆਪਾਂ ਤਿਆਗਣਾ ਪਰ ਜਿਹੜਾ ਬੰਦਾ ਖਰਾਬ ਕਰਦਾ ਨਸ਼ਾ ਇਸ ਮਗਲੀ ਕਰਦਾ ਤੇ ਉਸ ਤੋਂ ਬਾਅਦ ਬਰਬਾਦੀ ਵੀ ਕਰਦਾ ਤਾਂ ਉਹ ਮੈਂ ਅਸੀਂ ਟੋਲਰੇਟ ਨਹੀਂ ਕਰਨ ਦੇਣੀ ਇਸ ਚੀਜ਼ 'ਚ ਅਸੀਂ ਸਖਸ਼ਮਾ ਜੇ ਸਾਡਾ ਸਟਾਫ ਦਾ ਸਾਡਾ ਬੰਦਾ ਵੀ ਖਰਾਬ ਕਰੂਗਾ ਬਖਸ਼ਿਆ ਨਹੀਂ ਜਾਊਗਾ ਤੇ ਕਦੇ ਵੀ ਕੋਈ ਇਨਫੋਰਮੇਸ਼ਨ ਆਊਗੀ ਖੁੱਲੀ ਜੀ ਆਇਆਂ ਨੂੰ ਹੈਗਾ ਸੋ ਅੱਜ ਦੀ ਜਿਹੜੀ ਇਹ ਮੁਹਿੰਮ ਦਾ ਮਾਲਿਸ ਜਿਹੜਾ ਕੀਤਾ सो so, याजिलका वालों जो है चौथी डिमोलिशन हुई है डॉक्टर सम का ये डमोलिश है जारी रहेगी जिन्हें भी जिन्हें चैनल देखने वाले सभी दर्शकों से हम अपील करते हैं कि ए बी आई न्यूज़ चैनल पर ऐसी लेटेस्ट खबरें देखने के लिए हमारे चैनल को सब्सक्राइब करना ना भूलें जय हिंद जय भारत